ਦੇਖੋ, ਪੰਜਾਬ 'ਚ ਭਾਰਤੀ ਜਨਤਾ ਪਾਰਟੀ, ਅਸੀਂ ਸਭ ਲੋਕ ਪੰਜਾਬੀ ਹੈ, ਅਸੀਂ ਕਿਸਾਨਾਂ ਨੂੰ ਦਿਲੋਂ ਪਿਆਰ ਕਰਦੇ। ਅਸੀਂ ਜਿਸ ਵੀ ਸਤਰ ਤੇ ਬੈਠਕ ਕਰਦੇ ਹਾਂ, ਉੱਥੇ ਹਮੇਸ਼ਾ ਇਹ ਗੱਲ ਰੱਖੀ ਹੈ ਕਿ ਕਿਸਾਨਾਂ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ। ਕੇਂਦਰ ਵੀ ਬਹੁਤ ਗੰਭੀਰ ਹੈ ਇਸ ਮਸਲੇ ਨੂੰ। ਇਹ ਮੰਨਣਾ ਹੈ ਕਿ ਕੁਝ ਲੋਕ ਵਿੱਚ ਜਿਹੜੀ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਨੇ, ਉਹਨਾਂ ਕਰਕੇ ਬਹੁਤ ਕੁਝ ਖਰਾਬੀ ਹੋ ਰਹੀ ਹੈ। ਬਹੁਤ ਭੋਲੇ ਨੇ ਕਿਸਾਨ ਔਰ ਮੈਂ ਸਮਝਦਾ ਹਾਂ ਕਿ ਉਹ ਉਹਨਾਂ ਵਰਗਾ ਮਿਹਨਤੀ, ਉਹਨਾਂ ਵਰਗਾ ਇਮਾਨਦਾਰ ਵਿਅਕਤੀ ਸਾਡੇ ਪੰਜਾਬ 'ਚ ਨਹੀਂ। ਵਕਤ ਜਿਹੜਾ ਹੈ ਅੱਛਾ ਰਹੇਗਾ ਔਰ ਬਹੁਤ ਜਲਦੀ ਇਹ ਸਾਰਾ ਫੈਸਲਾ।
ਪੋਜ਼ਿਟਿਵ ਆਊਗੀ ਅੱਜ ਕੋਈ ਗੱਲਬਾਤ ਸਾਹਮਣੇ?
ਬਿਲਕੁਲ, ਸਾਨੂੰ ਪੂਰੀ ਉਮੀਦ ਹੈ ਜੀ। ਅਸੀਂ ਪੂਰੇ, ਦੇਖੋ, ਪੰਜਾਬ 'ਚ ਭਾਰਤੀ ਜਨਤਾ ਪਾਰਟੀ, ਅਸੀਂ ਸਭ ਲੋਕ ਪੰਜਾਬੀ ਹੈ, ਅਸੀਂ ਕਿਸਾਨਾਂ ਨੂੰ ਦਿਲੋਂ ਪਿਆਰ ਕਰਦੇ ਹਾਂ। ਅਸੀਂ ਹਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਚਾਹੁੰਦਾ ਹੈ ਕਿ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਨਿਕਲੇ। ਅਸੀਂ ਜਿਸ ਵੀ ਸਤਰ ਤੇ ਬੈਠਕ ਕਰਦੇ ਹਾਂ, ਉੱਥੇ ਹਮੇਸ਼ਾ ਇਹ ਗੱਲ ਰੱਖੀ ਹੈ ਕਿ ਕਿਸਾਨਾਂ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ। ਕੇਂਦਰ ਵੀ ਬਹੁਤ ਗੰਭੀਰ ਹੈ ਇਸ ਮਸਲੇ ਨੂੰ ਲੈ ਕੇ, ਲੇਕਿਨ ਮੇਰਾ ਇਹ ਮੰਨਣਾ ਹੈ ਕਿ ਕੁਝ ਲੋਕ ਵਿੱਚ ਜਿਹੜੀ ਆਪਣੀ ਰਾਜਨੀਤੀ ਦੀ ਰੋਟੀਆਂ ਸੇਕ ਰਹੇ ਨੇ, ਉਹਨਾਂ ਕਰਕੇ ਬਹੁਤ ਕੁਝ ਖਰਾਬੀ ਹੋ ਰਹੀ ਹੈ, ਨਹੀਂ ਤੇ ਇਹ ਬਹੁਤ ਜਲਦੀ ਪਹਿਲੇ ਖਤਮ ਹੋ ਜਾਣਾ ਸੀ। ਮੋਦੀ ਜੀ ਜਿੰਨਾ ਹਮਾਇਤੀ ਨੇ ਕਿਸਾਨਾਂ ਦੇ, ਮੈਂ ਨਹੀਂ ਸਮਝਦਾ ਕਿਸੇ ਪ੍ਰਧਾਨ ਮੰਤਰੀ ਨੇ ਨਾ ਕਿਸੇ ਪੰਜਾਬ ਵਾਸਤੇ ਕੀਤਾ ਹੋਵੇਗਾ ਜਿੰਨਾ ਮੋਦੀ ਜੀ ਨੇ ਕੀਤਾ ਹੈ। ਚਾਹੇ ਤੁਸੀਂ ਕਰਤਾਰਪੁਰ ਲਾਂਘੇ ਦੀ ਗੱਲ ਕਰ ਲਓ ਜਾਂ ਛੋਟੇ ਸਾਹਿਬਜ਼ਾਦਿਆਂ ਦੇ ਦਿਵਸ ਦੀ ਮਨਾਉਣ ਦੀ ਗੱਲ ਕਰ ਲਓ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਹੈ ਜਿਨ੍ਹਾਂ ਨੂੰ ਅਸੀਂ ਅੱਜ ਬਜਟ ਦੀ ਗੱਲ ਹੈ ਉੱਤੇ ਰੱਖੀਏ, ਬਹੁਤ ਕੁਝ ਕੀਤਾ ਗਿਆ। ਲੇਕਿਨ ਬਹੁਤ ਸਾਰੇ ਲੋਕ ਇੱਕ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਨੇ। ਉਹ ਨੈਰੇਟਿਵ ਕਿ ਜੀ ਮੋਦੀ ਜੀ ਪੰਜਾਬ ਦੇ ਖਿਲਾਫ ਨੇ ਔਰ ਪੰਜਾਬ ਨਾਲ ਉਹਨਾਂ ਇੰਨਾ ਪਿਆਰ ਹੈ। ਮੈਂ ਸ਼ਾਇਦ ਬਚਪਨ 'ਚ ਜ਼ਿਆਦਾ, ਉਹ ਗੌਰਵ ਜੀ ਤਾਂ ਉਦੋਂ ਸ਼ਾਇਦ ਹੋਣਗੇ ਛੋਟੇ ਬਹੁਤ, ਲੇਕਿਨ ਮੋਦੀ ਜੀ ਇੱਥੇ ਕਈ ਸਾਲ BJP ਦੇ ਪ੍ਰਭਾਰੀ ਰਹੇ। ਉਹਨਾਂ ਨੇ ਇੱਕ ਇੱਕ ਪਿੰਡ ਦੇਖਿਆ ਹੋਇਆ ਹੈ। ਉਹਨਾਂ ਨਾਲ ਜੇ ਕਿਤੇ ਇਕੱਲੇ ਬੈਠ ਕੇ ਗੱਲ ਕਰਨ ਦਾ ਮੌਕਾ ਮਿਲੇ ਤੇ ਉਹਨਾਂ ਦਾ ਜਿਹੜਾ ਪਿਆਰ ਹੈ ਪੰਜਾਬ ਵਾਸਤੇ, ਉਹ ਦੇਖਣ ਨੂੰ ਮਿਲਦਾ ਹੈ। ਲੇਕਿਨ ਇੱਥੇ ਕੁਝ ਲੋਕਾਂ ਦੀ ਰਾਜਨੀਤੀ ਕਰਕੇ, ਸੋਚ ਕਰਕੇ ਕਿ ਉਹਨੂੰ ਇਸ ਤਰੀਕੇ ਨਾਲ ਉਲਝਾਇਆ ਗਿਆ ਕਿ ਸਾਰੀ ਜਿਹੜੀ ਉਹ ਚੀਜ਼ ਹੈ, ਜਿਸ ਦਾ ਤੁਸੀਂ ਦੇਖਿਆ ਸੀ ਫਿਰੋਜ਼ਪੁਰ ਜਦੋਂ ਆਉਣ ਲੱਗੇ ਸੀ ਉਹ ਪਿਛਲੀ ਵਾਰੀ, ਤਾਂ ਕਿਸ ਤਰੀਕੇ ਨਾਲ ਰਸਤੇ 'ਚ ਰੋਕਿਆ ਗਿਆ ਔਰ ਉਹਨਾਂ ਨੇ ਕਿਸ ਤਰੀਕੇ ਦੇ ਇੱਥੇ ਬਹੁਤ ਸਾਰੇ ਉਹ ਦੇਣੇ ਸੀ, ਬੈਨੀਫਿਟਸ ਦੇਣੇ ਸੀ। ਇੱਥੇ ਸ਼ਾਇਦ ਇੱਕ ਹਸਪੀਟਲ ਦਾ ਉਦਘਾਟਨ ਵੀ ਸੀ ਉੱਥੇ ਔਰ ਬਹੁਤ ਸਾਰੇ ਹੋਰ ਉਦਘਾਟਨ ਵੀ ਕਰਨੇ ਸੀ ਉਹਨਾਂ ਨੇ, ਲੇਕਿਨ ਕਿਸ ਤਰੀਕੇ ਨਾਲ ਵਿਰੋਧ ਕੀਤਾ ਗਿਆ। ਔਰ ਮੈਨੂੰ ਐਸਾ ਲੱਗਦਾ ਹੈ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਜਿਹਦੇ 'ਚ ਮੈਂ ਡੀਪ ਸਟੇਟ ਦਾ ਵੀ ਹੱਥ ਸਮਝਦਾ ਜਿਹੜਾ ਫੋਰਨ ਦੇ ਡਿਫਰੈਂਟ ਕੰਟਰੀਜ਼ ਜਿਹੜੀਆਂ ਇਨਵੋਲਵ ਨੇ ਔਰ ਜਿਨ੍ਹਾਂ ਦੇ ਬਾਰੇ ਬੜੀ ਚਰਚਾ ਆ ਰਹੀ ਹੈ ਕਿ ਅਸੀਂ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਦੇਖਿਆ ਟੋਪਲ ਕੀਤੀਆਂ ਗਈਆਂ ਗਵਰਨਮੈਂਟ, ਚਾਹੇ ਉਹ ਅਮਰੀਕਾ ਦੀ ਏਜੰਸੀਜ਼ ਨੇ ਜਾਂ ਹੋਰ ਕੰਟਰੀਜ਼ ਦੇ ਏਜੰਸੀਜ਼ ਨੇ। ਬਾਰਡਰ ਸਟੇਟ ਹੋਣ ਕਰਕੇ ਸਾਡੀ ਇਸ ਸਟੇਟ ਦੇ ਵਿੱਚ ਬਹੁਤ ਖਤਰਾ ਹੈ ਔਰ ਐਸੀਆਂ ਜਿਹੜੀਆਂ ਬਾਹਰਲੀਆਂ ਤਾਕਤਾਂ ਹੈ ਔਰ ਫਿਰ ਉਹਦੇ ਨਾਲ ਜੁੜਦੀਆਂ ਜਿਹੜੀਆਂ ਅੰਦਰ ਦੇ ਜਿਹੜੇ ਵਿਰੋਧੀ ਲੋਕ ਨੇ, ਉਹ ਇਹ ਵੀ ਨਹੀਂ ਦੇਖਦੇ ਕਿ ਅਸੀਂ ਜਿਹੜਾ ਵਿਰੋਧ ਕਰ ਰਹੇ ਹਾਂ ਉਹ 'ਚ ਦੇਸ਼ ਨੂੰ ਖੰਡਿਤ ਕਰਨ ਦਾ ਇੱਕ ਨਾਲ ਕੰਮ ਕਰੀ ਜਾ ਰਹੇ ਹਾਂ, ਉਹਦੇ 'ਚ ਬਹੁਤ ਬੜੀ ਇੱਕ ਡਿਵੀਜ਼ਨ ਜਿਹੜੀ ਸਾਹਮਣੇ ਖੜੀ ਕਰੀ ਜਾ ਰਹੇ। ਸੋ ਇਹ ਜਿਹੜਾ ਇੱਕ ਮਾਹੌਲ ਸਾਰਾ ਬਣਾਇਆ ਜਾਂਦਾ ਹੈ, ਉਹ ਕਈ ਵਾਰ ਉਹਦਾ ਨੁਕਸਾਨ ਦੇਸ਼ ਨੂੰ ਵੀ ਹੁੰਦਾ ਔਰ ਸਾਰੇ ਪ੍ਰਦੇਸ਼ ਨੂੰ ਵੀ ਹੁੰਦਾ।
ਸਿਆਸੀ ਰੋਟੀਆਂ ਕਿਸਾਨ ਸੇਕ ਰਹੇ ਆ ਜਾਂ ਤੁਸੀਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਰਹੇ ਹੋ?
ਨਹੀਂ, ਮੈਂ ਕਿਸਾਨਾਂ ਨੂੰ ਨਹੀਂ ਕਦੇ ਵੀ ਕਿਹਾ ਜੀ। ਮੈਂ ਹਮੇਸ਼ਾ ਇਹ ਕਹਿੰਦਾ ਹੈ ਕਿਸਾਨ ਸਾਡਾ ਅੰਨਦਾਤਾ ਹੈ ਔਰ ਮੈਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ, ਹਰ ਲੀਡਰ ਉਹਨਾਂ ਨੂੰ ਆਪਣਾ ਭਾਈ ਮੰਨਦਾ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਇਹ ਬਹੁਤ ਭੋਲੇ ਨੇ ਕਿਸਾਨ ਔਰ ਮੈਂ ਸਮਝਦਾ ਹਾਂ ਕਿ ਉਹ ਉਹਨਾਂ ਵਰਗਾ ਮਿਹਨਤੀ, ਉਹਨਾਂ ਵਰਗਾ ਇਮਾਨਦਾਰ ਵਿਅਕਤੀ ਸਾਡੇ ਪੰਜਾਬ 'ਚ ਨਹੀਂ ਹੁੰਦੇ ਜਿੰਨਾ ਕਿਸਾਨ ਨੇ। ਲੇਕਿਨ ਕੁਝ ਰਾਜਨੀਤਿਕ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਰੋਟੀਆਂ ਸੇਕੀਆਂ। ਅਸੀਂ ਜਾਣਦੇ ਹਾਂ, ਬਹੁਤ ਸਾਰੀਆਂ ਗੱਲਾਂ ਚਰਚਾ ਆਈਆਂ, ਕਿਹੜੀ ਪਾਰਟੀ ਦੇ ਲੋਕ ਕਿਸ ਤਰੀਕੇ ਨਾਲ ਸਪੋਰਟ ਕਰਦੇ ਔਰ ਕਿਸ ਤਰੀਕੇ ਨਾਲ ਟਵਿਸਟ ਐਂਡ ਟਰਨ ਦਿੱਤਾ। ਲੇਕਿਨ ਮੇਰਾ ਮੰਨਣਾ ਕਿ ਆਉਣ ਵਾਲਾ ਵਕਤ ਜਿਹੜਾ ਹੈ ਅੱਛਾ ਰਹੇਗਾ ਔਰ ਬਹੁਤ ਜਲਦੀ ਇਹ ਸਾਰਾ ਫੈਸਲਾ ਹੋ ਜਾਏਗਾ। ਠੀਕ ਹੈ ਜੀ।